ਮੀਡੀਆ ਦੇ ਵਿੱਚ ਵੀ ਇਹ ਚੱਲਿਆ ਕਿ ਜੀ ਬਾਜਵਾ ਨੂੰ ਬਹੁਤ ਵੱਡੀ ਰਾਹਤ। ਦੇਖੋ, ਆਹ ਕੋਰਟ ਦਾ ਆਰਡਰ ਹੈ। ਵੈਸੇ ਤਾਂ ਜਿਹੜਾ ਮੈਟਰ ਸਬ ਜੁਡਿਸ ਹੈ, ਅਸੀਂ ਕੋਰਟ ਦਾ ਜੋ ਵੀ ਹੁਕਮ ਸੀ, ਹੈ ਜਾਂ ਅੱਗੇ ਨੂੰ ਹੋਊਗਾ, ਸਾਡੇ ਲਈ ਸਤਿਕਾਰਯੋਗ ਹੈ। ਆਨਰੇਬਲ ਕੋਰਟ, ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੋਊਗਾ। ਪਰ ਇਸ ਆਰਡਰ ਦੇ ਵਿੱਚ ਵੀ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਕਲੀਅਰ ਕੱਟ ਡਾਇਰੈਕਸ਼ਨਸ ਨੇ ਜਿਹੜੀਆਂ ਉਹ ਦਿੱਤੀਆਂ ਨੇ ਕਿ ਜਦੋਂ ਵੀ ਕੋਈ ਇਨਵੈਸਟੀਗੇਸ਼ਨ ਏਜੰਸੀ, ਯਾਨੀ ਕਿ ਪੁਲਿਸ, ਤੁਹਾਨੂੰ ਬੁਲਾਏਗੀ ਤਾਂ ਤੁਸੀਂ ਸਹਿਯੋਗ ਕਰਨਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਆਨਬਾਜ਼ੀ ਨਹੀਂ ਕਰਨੀ ਹੈਗੀ। ਬਾਜਵਾ ਸਾਹਿਬ, ਆਹੀ ਤਾਂ ਅਸੀਂ ਕਹਿ ਰਹੇ ਸੀਗੇ। ਤੇ ਇਹ ਇੰਨਾ ਕੁ ਰਿਲੀਫ ਵੀ ਬਾਜਵਾ ਸਾਹਿਬ ਨੂੰ ਕਿੰਨ੍ਹਾਂ ਤੱਥਾਂ ਦੇ ਉੱਪਰ ਮਿਲਿਆ ਹੈ? ਉਹ ਇਸ ਤੱਥ ਦੇ ਉੱਪਰ ਮਿਲਿਆ ਕਿ ਉਹਨਾਂ ਨੇ ਕਿਹਾ, ਉਹਨਾਂ ਦੀ ਪਟੀਸ਼ਨ ਹੀ ਇਹ ਸੀਗੀ, ਉਹਨਾਂ ਦੀ ਪ੍ਰੇਅਰ ਹੀ ਇਹ ਸੀਗੀ ਕਿ ਜੀ ਮੈਂ ਤਾਂ ਇਹ ਜਿਹੜੀ ਗੱਲ ਕਹੀ ਹੈ, ਇਹ 9 April ਦੇ ਦੈਨਿਕ ਭਾਸਕਰ ਦੇ ਵਿੱਚ ਛਪੀ ਹੋਈ ਸੀਗੀ ਕਿ 55 ਗ੍ਰੇਡ ਆਏ ਨੇ, ਪਰ ਗ੍ਰਨੇਡ ਆਏ ਨੇ, ਕੁਝ ਚੱਲ ਗਏ ਤੇ ਕੁਝ ਚੱਲਣੇ ਰਹਿੰਦੇ ਨੇ। ਕਹਿੰਦੇ ਜੀ ਮੈਂ ਤਾਂ ਖਬਰ ਤੋਂ ਪੜ੍ਹ ਕੇ ਮੈਂ ਕਹਿਤਾ। ਤੇ ਜਦੋਂ ਇਹ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ, ਉਦੋਂ ਕਹਿ ਰਹੇ ਸੀਗੇ ਕਿ ਜੀ ਮੈਂ ਜੀ ਚਾਰ ਵਾਰ ਦਾ ਐਮਐਲਏ ਰਹਿ ਲਿਆ, ਮੈਂ ਲੀਡਰ ਆਫ ਆਪੋਜੀਸ਼ਨ ਆ, ਮੈਂ ਰਾਜ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਰਿਹਾ, ਤੇ ਮੇਰੇ ਤਾਂ ਜੀ ਇੰਟੈਲੀਜੈਂਸ ਇਨਪੁਟਸ ਮੇਰੇ ਕੋਲ ਇੰਨੇ ਜ਼ਬਰਦਸਤ ਨੇ ਕਿ ਪੰਜਾਬ ਔਰ ਸੈਂਟਰ ਦੇ ਵਿੱਚ ਵੀ, ਤੇ ਉਹਨਾਂ ਇੰਟੈਲੀਜੈਂਸ ਇਨਪੁਟਸ ਨੇ, ਇਸ ਕਰਕੇ ਮੈਂ ਬੰਦੇ ਦਾ ਨਾਮ ਨਹੀਂ ਦੱਸਦਾ। ਉਹ ਬਾਜਵਾ ਸਾਹਿਬ, ਨਾਮ ਦੱਸਣ ਦੀ ਲੋੜ ਹੀ, ਉਦੋਂ ਹੀ ਦੱਸ ਦਿੰਦੇ ਵੀ ਦੈਨਿਕ ਭਾਸਕਰ ਹੈ, ਗੱਲ ਹੀ ਮੁੱਕ ਜਾਂਦੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਹਲਕੇ ਦਰਜੇ ਦੀ ਰਾਜਨੀਤੀ ਮੈਂ ਘੱਟੋ ਘੱਟ ਉਸ ਵਿਅਕਤੀ ਤੋਂ ਜਿਹਨੇ ਸਾਰੀ ਉਮਰ ਰਾਜਨੀਤੀ ਦੇ ਵਿੱਚ ਲਾਈ ਹੋਵੇ, ਇਹ ਮੈਂ ਉਹਨਾਂ ਤੋਂ ਉਮੀਦ ਨਹੀਂ ਰੱਖੀ ਸੀਗੀ।